ਪਿਆਰੇ ਬੱਚੋ, ਅੱਜ ਆਪਾਂ Class 5th chapter number 5 exercise 5.4, ਯਾਨੀ ਕਿ ਅਭਿਆਸ 5.4 ਕਰਾਂਗੇ। ਹੇਠਾਂ ਲਿਖਿਆਂ ਦਾ ਮੁੱਲ ਪਤਾ ਕਰੋ ਬੱਚੋ। ਉਰੇ ਆਪਾਂ ਨੇ ਕੀ ਕਰਨਾ ਬੱਚੋ? ਗੁਣਾ ਕਰਨੀ ਹੈ, ਠੀਕ ਹੈ। ਗੁਣਾ ਆਪਾਂ ਸਾਰੇ ਨੂੰ ਆਂਦੀ ਹੈ। ਚਲੋ ਕਰਦੇ ਹਾਂ, ਆਪਾਂ ਇੱਕ ਇੱਕ ਕਰਕੇ ਇਹਨੂੰ ਸੋਲਵ ਕਰਾਂਗੇ। 258 ਰੁਪਏ ਨੂੰ ਆਪਾਂ 17 ਨਾਲ ਗੁਣਾ ਕਰਨਾ ਹੈ। 7 ਅੱਠੇ 56, 5 ਕੈਰੀ, 7 ਪੰਜੇ 35, 35 ਤੇ 2, 35 ਤੇ 5 40, 4 ਕੈਰੀ, 5, 7 ਦੂਣੀ 14 ਤੇ 4 18। ਠੀਕ ਹੈ ਬੱਚੋ, ਗੁਣਾ ਦਾ ਨਿਸ਼ਾਨ, ਇੱਕ ਨਾਲ ਗੁਣਾ ਕਰਦੇ ਆ, ਸੇਮ ਹੀ ਹੁੰਦਾ ਬੱਚੋ। ਠੀਕ ਹੈ, ਹੁਣ ਆਪਾਂ ਨੇ ਜੋੜ ਕਰਨਾ। 6 8, 5 ਤੇ 8 13, 1 ਕੈਰੀ, ਕਿੰਨੇ ਹੋ ਗਏ ਬੱਚੋ? 4, ਯਾਨੀ ਕਿ 4386 ਰੁਪਏ। ਠੀਕ ਹੈ, ਅੱਗੇ ਤੁਸੀਂ ਰੁਪਏ ਦਾ ਨਿਸ਼ਾਨ ਲਾ ਸਕਦੇ ਹੋ। ਅੱਗੇ ਦੇਖੋ, 410 ਦੀ ਗੁਣਾ ਕਰਨੀ ਬੱਚੋ 20 ਨਾਲ। ਜਦੋਂ 0 ਦੀ ਗੁਣਾ ਹੁੰਦੀ ਹੈ ਕਿਸੇ ਨਾਲ, ਉਹ ਕੀ ਹੋ ਜਾਂਦੇ? ਸਾਰੇ 0 ਹੋ ਜਾਂਦੇ। 2 0 0, 2 1 2, 2 ਚੌਕੇ 8। ਠੀਕ ਹੈ, ਜੋੜ ਕਰਨਾ, 0 0 2 8, ਯਾਨੀ ਕਿ 8200 ਰੁਪਏ ਹੋ ਗਏ। ਠੀਕ ਹੈ ਬੱਚੋ, ਅੱਗੇ ਦੇਖੋ, 518 ਦੀ ਗੁਣਾ ਕਰਨੀ ਹੈ ਬੱਚੋ 18 ਨਾਲ। ਗੁਣਾ, 8 8 64, 6 ਕੈਰੀ, 8 1 8, 8 ਤੇ 6 14, 1 ਕੈਰੀ, 8 ਪੰਜੇ 40 ਤੇ 1 41। ਗੁਣਾ ਦਾ ਨਿਸ਼ਾਨ, ਇੱਕ ਦਾ ਆਪਾਂ ਗੁਣਾ ਕਰਦੇ ਹਾਂ ਬੱਚੋ, ਸੇਮ ਹੀ ਹੁੰਦਾ ਹੈ। ਪਲੱਸ ਕਰਾਂਗੇ, ਜੋੜ ਕਰਾਂਗੇ। 4, 8 ਤੇ 4 12, ਇੱਕ ਬੱਚੋ ਕੈਰੀ ਹੋ ਗਈ, 3, 5 ਤੇ 4 9, ਯਾਨੀ ਕਿ 9324 ਰੁਪਏ। ਠੀਕ ਹੈ ਬੱਚੋ, ਅੱਗੇ ਦੇਖੋ, 220 ਦੀ ਗੁਣਾ ਕਰਨੀ ਹੈ ਬੱਚੋ ਆਪਾਂ ਨੇ 14 ਨਾਲ। 4 0 0, 4 ਦੂਣੀ 8, 4 ਦੂਣੀ 8। ਇੱਕ ਨਾਲ ਗੁਣਾ ਕਰਨੇ ਬੱਚੋ, ਸੇਮ ਹੀ ਲਿਖਦੇ ਹੁੰਦੇ ਆਪਾਂ, ਜੋੜ ਕਰਨੀ। 0 8, 8 ਤੇ 2 10, 1 ਕੈਰੀ, 2 1 3, ਯਾਨੀ ਕਿ 3080 ਜਿਹੜਾ ਹੈ ਰੁਪਏ, ਉਹ ਇਹਦਾ ਮੁੱਲ ਆ ਗਿਆ। ਅੱਗੇ ਦੇਖੋ ਬੱਚੋ, 206 ਗੁਣਾ 25 ਗੁਣਾ, ਠੀਕ ਹੈ, 5 6 30, 3 ਕੈਰੀ, 5 0 0 ਤੇ 3 3, 5 ਦੂਣੀ 10। ਠੀਕ ਹੈ ਬੱਚੋ, ਗੁਣਾ। ਅੱਗੇ ਦੇਖੋ ਬੱਚੋ, 2 ਛਿੱਕੇ 12, 1 ਕੈਰੀ, 2 0 0 ਤੇ 1, 2 ਦੂਣੀ 4, ਠੀਕ ਹੈ, ਪਲੱਸ 0 5 1 5, ਯਾਨੀ ਕਿ 5150 ਜਿਹੜਾ ਹੈ ਉਹ ਇਹਦਾ ਮੁੱਲ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਹੁਣ ਆਪਾਂ ਨੇ ਕੀ ਕਰਨਾ ਬੱਚੋ? ਭਾਗ ਕਰਨੀ ਹੈ। ਹੇਠ ਲਿਖਿਆਂ ਦਾ ਮੁੱਲ ਪਤਾ ਕਰੋ। ਆਪਾਂ ਨੇ ਦੇਖੋ ਭਾਗ ਦਾ ਨਿਸ਼ਾਨ, ਆਪਾਂ ਨੇ ਭਾਗ ਕਰਨੀ ਹੈ। ਭਾਗ ਸਾਰਿਆਂ ਨੂੰ ਆਉਂਦੀ ਹੈ ਕਰਨੀ, ਚਲੋ ਆਪਾਂ ਫਿਰ ਵੀ ਕਰਦੇ ਹਾਂ। 3120 ਭਾਗ 10, 10 ਤੀਏ 30, ਕਿੰਨਾ ਆ ਗਿਆ ਬੱਚੋ? 1, ਆਪਾਂ ਨੇ 2 ਉਤਾਰ ਲਿਆ। 10 ਏਕਮ 10 ਜੀ, ਆਪਾਂ ਨੇ 2 ਆ ਗਿਆ, ਫਿਰ ਆਪਾਂ ਨੇ ਬੱਚੋ 0 ਉਤਾਰ ਲਿਆ। ਤੇ 10 ਦੂਣੀ 20, ਯਾਨੀ ਕਿ ਬਾਕੀ ਜਿਹੜਾ ਆਪਣਾ ਆ ਗਿਆ ਬੱਚੋ 0 ਆ ਗਿਆ। ਇਹ ਆਪਣਾ ਕੀ ਹੈ ਬੱਚੋ? ਭਾਗਫਲ ਹੈ। ਇਹ ਆਪਣਾ ਆਨਸਰ ਆ ਗਿਆ। ਠੀਕ ਹੈ, ਅੱਗੇ ਦੇਖੋ ਬੱਚੋ, 1590 ਨੂੰ ਆਪਾਂ ਨੇ ਭਾਗ ਕਰਨੀ ਹੈ ਬੱਚੋ 15 ਨਾਲ। 15 ਇੱਕ 15, 0, ਆਪਾਂ ਨੇ 9 ਉਤਾਰ ਲਿਆ। 9 ਆਂਦਾ ਨਹੀਂ ਬੱਚੋ, ਤਾਂ 0, 15 0 0, ਫਿਰ ਆਪਾਂ ਨੇ ਕੀ ਉਤਾਰ ਲਿਆ ਬੱਚੋ? 0 ਉਤਾਰ ਲਿਆ। 15 ਛਿੱਕੇ 90, 0 0 ਆਪਣਾ ਬਾਕੀ ਆ ਗਿਆ ਬੱਚੋ। ਆ ਜਿਹੜਾ ਆ ਗਿਆ ਆਪਣਾ ਭਾਗਫਲ ਆ ਗਿਆ। ਠੀਕ ਹੈ ਬੱਚੋ, 106 ਭਾਗਫਲ। ਅੱਗੇ ਦੇਖੋ, ਅੱਗੇ ਦੇਖੋ ਬੱਚੋ, 4272 ਨੂੰ ਭਾਗ ਕਰਨਾ ਆਪਾਂ 16 ਨਾਲ। 16 ਦੂਣੀ 32, 16 ਤੀਏ 48, ਤਾਂ 16 ਦੂਣੀ 32 ਹੋ ਜਾਊਗਾ, 48 ਤਾਂ ਵੱਡਾ ਹੈ। ਤਾਂ ਕੀ ਆਊਗਾ ਬੱਚੋ? 2 ਤੋਂ 2, 0, 1। ਆਪਾਂ ਨੇ ਬੱਚੋ ਕੀ ਕਰਿਆ? 7 ਉਤਾਰ ਲਿਆ। ਹੁਣ ਬੱਚੋ 16 ਦੇ ਪਹਾੜੇ 'ਚ ਦੇਖੋ 7 ਆਉਂਦਾ ਹੈ, 16 ਦੇ ਪਹਾੜੇ 'ਚ 7, 107 ਆਉਂਦਾ ਨਹੀਂ। 16 ਸੱਤੇ 112 ਹੁੰਦਾ ਹੈ, 16 ਛਿੱਕੇ 96 ਹੁੰਦਾ ਹੈ। ਠੀਕ ਹੈ, ਤਾਂ ਆਪਾਂ 96 ਲਿਖਾਂਗੇ, 112 ਤਾਂ ਵੱਡਾ ਹੋ ਗਿਆ। 1, 10 ਚੋਂ 9 ਗਏ ਬੱਚੋ 1। ਹੁਣ ਆਪਾਂ ਨੇ ਕੀ ਕਰਨਾ ਬੱਚੋ? 2 ਉਤਾਰ ਲਿਆ ਤੇ 16 ਸੱਤੇ 112, ਬਾਕੀ ਆਪਣਾ ਕੀ ਆ ਗਿਆ ਬੱਚੋ? 0 ਬਾਕੀ ਆ ਗਿਆ। ਤੇ ਇਹ ਆਪਣਾ ਕੀ ਆ ਗਿਆ ਬੱਚੋ? ਭਾਗਫਲ ਆ ਗਿਆ। ਠੀਕ ਹੈ, ਅੱਗੇ ਦੇਖੋ, 4200 ਨੂੰ ਭਾਗ ਕਰਨਾ ਬੱਚੋ 20 ਨਾਲ। ਚਲੋ ਕਰਦੇ ਹਾਂ। 20 ਦੂਣੀ 40, 2 ਆ ਗਿਆ ਬੱਚੋ, ਫਿਰ ਆਪਾਂ ਨੇ 0 ਉਤਾਰ ਲਿਆ। 20 ਏਕਮ 20, 0 ਬੱਚੋ, ਫਿਰ ਆਪਾਂ ਨੇ ਫਿਰ 0 ਉਤਾਰ ਲਿਆ। 20 0 0 0, ਠੀਕ ਹੈ। ਆ ਆਪਣਾ ਕੀ ਆ ਗਿਆ ਬੱਚੋ? ਬਾਕੀ ਆ ਗਿਆ। ਠੀਕ ਹੈ, ਤੇ ਆ ਜਿਹੜਾ ਆਪਣਾ ਕੀ ਆ ਗਿਆ ਬੱਚੋ? ਭਾਗਫਲ ਆ ਗਿਆ। ਠੀਕ ਹੈ, ਅੱਗੇ ਦੇਖੋ ਬੱਚੋ, 6500 ਨੂੰ ਆਪਾਂ ਨੇ 25 ਨਾਲ ਭਾਗ ਕਰਨਾ ਬੱਚੋ, ਕਰਦੇ ਹਾਂ। ਚਲੋ, 25, 25 ਦੂਣੀ 50, 25 ਤੀਏ 75 ਤੇ 25 ਦੂਣੀ 50 ਹੀ ਹੋਊਗਾ। ਘਟੋ 5, 6 ਚੋਂ 5 ਗਏ 1, 0 ਉਤਾਰ ਲਿਆ। 25 ਛਿਕੇ 150, ਠੀਕ ਹੈ, 0। ਫਿਰ ਬੱਚੋ ਆਪਾਂ ਨੇ ਫਿਰ 0 ਉਤਾਰ ਲਿਆ। 25 0 0 ਤੇ ਕੀ ਆਪਣਾ ਆ ਗਿਆ? ਬਾਕੀ ਆਪਣਾ 0 ਆ ਗਿਆ ਤੇ ਆਪਣਾ ਭਾਗਫਲ ਆ ਗਿਆ। ਠੀਕ ਹੈ, ਅੱਗੇ ਦੇਖੋ ਜੀ। ਹੁਣ ਪ੍ਰਸ਼ਨ ਨੰਬਰ, ਸਵਾਲ ਤੀਜਾ ਕਰਦੇ ਹਾਂ। ਚਲੋ, ਇੱਕ ਕੈਲਕੂਲੇਟਰ ਦਾ ਮੁੱਲ ਜਿਹੜਾ ਹੈ ਉਹ 415 ਰੁਪਏ ਹੈ। ਅਜਿਹੇ 17 ਕੈਲਕੂਲੇਟਰ ਦਾ ਮੁੱਲ ਕੀ ਹੋਊਗਾ? ਦੇਖੋ, ਇੱਕ ਕੈਲਕੂਲੇਟਰ ਦਾ ਮੁੱਲ ਹੈ 415 ਰੁਪਏ ਤੇ 17 ਦਾ ਪਤਾ ਕਰਨਾ ਬੱਚੋ, ਕੀ ਕਰਦੇ ਹੁੰਦੇ ਆਪਾਂ? ਗੁਣਾ ਕਰਦੇ ਹੁੰਦੇ ਆ। ਤਾਂ ਆਪਾਂ ਕੀ ਕਰਾਂਗੇ? 415 ਗੁਣਾ 17 ਕਰਦੇ ਹੁੰਦੇ ਆ। ਚਲੋ ਕਰਦੇ ਆਪਾਂ 415 ਗੁਣਾ 17। 7 ਪੰਜੇ 35, 3 3, 7 ਏਕਮ 7 ਤੇ 3 10, 1 ਕੈਰੀ, 7 ਚੌਕ 28 ਤੇ 1 29, ਗੁਣਾ ਦਾ ਨਿਸ਼ਾਨ। ਇੱਕ ਦਾ ਪਹਾੜਾ ਹੈ ਤਾਂ ਸੇਮ ਲਿਖ ਦਿੰਦੇ ਆਪਾਂ ਬੱਚੋ। ਜੋੜ ਕਰਾਂਗੇ, 5 5, 9 1 10, 1 ਕੈਰੀ, 4 2 6 1 7, ਯਾਨੀ ਕਿ 7055 ਰੁਪਏ ਦਾ ਜਿਹੜਾ ਹੈ 17 ਕੈਲਕੂਲੇਟਰ ਆਣਗੇ। ਕਿੰਨੇ ਦੇ ਆਣਗੇ? 7055 ਰੁਪਏ ਦੇ ਜਿਹੜੇ ਹੈ ਉਹ ਕੈਲਕੂਲੇਟਰ ਆਣਗੇ। ਠੀਕ ਹੈ ਬੱਚੋ, ਅੱਗੇ ਦੇਖੋ, 7055 ਰੁਪਏ। ਠੀਕ ਹੈ, ਅੱਗੇ ਦੇਖੋ ਬੱਚੋ, ਸਵਾਲ ਨੰਬਰ 4। 1 ਲੀਟਰ ਘਿਓ ਦਾ ਮੁੱਲ 435 ਰੁਪਏ ਹੈ ਤੇ 18 ਲੀਟਰ ਘਿਓ ਦਾ ਮੁੱਲ ਕੀ ਕਰਾਂਗੇ ਬੱਚੋ? ਆਪਾਂ ਗੁਣਾ ਕਰਦੇ ਹੁੰਦੇ ਆ। 1 ਲੀਟਰ ਘਿਓ ਦਾ ਮੁੱਲ ਕਿੰਨਾ ਹੈ? 435। ਤੇ 18 ਦਾ ਆਪਾਂ ਕੀ ਕਰਾਂਗੇ ਬੱਚੋ? 18 ਨਾਲ ਇਹਨੂੰ ਗੁਣਾ ਕਰ ਦਿਆਂਗੇ, ਫਿਰ ਆਪਣੇ ਕੋਲ ਮੁੱਲ ਆ ਜਾਊਗਾ। ਚਲੋ ਕਰਦੇ ਆਪਾਂ ਗੁਣਾ। 435 ਗੁਣਾ 18, 8 ਪੰਜੇ 40, 0 4, 8 ਤੀਏ 24 ਤੇ 4 28, 2, 8 ਦੂਣੀ 16, 8 32, 32 ਤੇ 2 34। ਠੀਕ ਹੈ, ਇੱਕ ਦਾ ਪਹਾੜਾ ਹੈ, ਸੇਮ ਲਿਖ ਦਾਂਗੇ ਆਪਾਂ। 0, 8 ਤੇ 5 13, 1 ਕੈਰੀ, 4 ਤੇ 1 5, 5 ਤੇ 3 8, 4 ਤੇ 3 7, ਯਾਨੀ ਕਿ ਆਪਾਂ ਕਹੀਏ 7830 ਰੁਪਏ ਜਿਹੜੇ ਹੈ ਦਾ ਜਿਹੜਾ 18 ਲੀਟਰ ਘਿਓ ਆਊਗਾ। ਕਿੰਨੇ ਦਾ? 7830 ਰੁਪਏ ਦਾ ਜਿਹੜਾ ਹੈ 18 ਲੀਟਰ ਘਿਓ ਆਵੇਗਾ। ਠੀਕ ਹੈ, ਅੱਗੇ ਦੇਖੋ ਸਵਾਲ ਨੰਬਰ 5। 24 ਕੱਚ ਦੇ ਗਿਲਾਸਾਂ ਦਾ ਮੁੱਲ ਜਿਹੜਾ ਹੈ ਉਹ ਹੈ 2850 ਰੁਪਏ। ਠੀਕ ਹੈ, ਸੌਰੀ, 2880 ਰੁਪਏ। 24 ਕੱਚ ਦੇ ਗਲਾਸਾਂ ਦਾ ਮੁੱਲ ਕੀ ਹੈ? 2880 ਰੁਪਏ ਹੈ। ਇੱਕ ਗਲਾਸ ਦਾ ਮੁੱਲ ਪਤਾ ਕਰਨਾ ਹੈ। ਹੁਣ ਦੇਖੋ, ਜਦੋਂ ਸਾਰਿਆਂ ਦਾ ਦੇ ਰੱਖਿਆ ਹੋਵੇ ਤੇ ਇੱਕ ਦਾ ਪਤਾ ਕਰਨਾ ਹੋਵੇ, ਉੱਥੇ ਆਪਾਂ ਕੀ ਕਰਦੇ ਹੁੰਦੇ ਨੇ ਬੱਚੋ? ਭਾਗ ਕਰਦੇ ਹੁੰਦੇ। ਜਿੱਥੇ ਇੱਕ ਦਾ ਦੇ ਰੱਖਿਆ ਹੋ, ਸਾਰਿਆਂ ਦਾ ਪਤਾ ਕਰਨਾ ਹੋ, ਉੱਥੇ ਆਪਾਂ ਗੁਣਾ ਕਰਦੇ। ਇਹ ਉਲਟ ਹੋ ਗਿਆ, ਸਾਰਿਆਂ ਦਾ ਦੇ ਰੱਖਿਆ ਤੇ ਆਪਾਂ ਨੇ ਇੱਕ ਦਾ ਪਤਾ ਕਰਨਾ ਹੈ। ਤੇ ਆਪਾਂ ਸਾਰੇ 24 ਗਲਾਸਾਂ ਦਾ ਮੁੱਲ ਕੀ ਹੈ ਬੱਚੋ? 2880। ਇੱਕ ਦਾ ਪਤਾ ਕਰਨਾ ਬੱਚੋ, ਕੀ ਕਰਦੇ? 2880 ਭਾਗ ਕੀ ਹੋਊਗਾ? 24। ਚਲੋ ਕਰਦੇ ਆ। 24, 24 ਏਕਮ 24, ਕਿੰਨਾ ਆ ਗਿਆ ਬੱਚੋ? 4 ਆ ਗਿਆ। ਆਹ 8 ਤਾਰ ਲਿਆ ਆਪਾਂ ਨੇ। 24 ਦੂਣੀ 48, 0, ਆਪਾਂ ਨੇ ਫਿਰ 0 ਤਾਰ ਲਿਆ, 0 0। ਠੀਕ ਹੈ, ਤੇ ਕੀ ਰਹਿ ਗਿਆ ਬੱਚੋ? 0 ਜਿਹੜਾ ਹੈ ਉਹ ਬਾਕੀ ਰਹਿ ਗਿਆ ਤੇ ਇਹ ਆਪਣਾ ਜਿਹੜਾ ਹੈ ਭਾਗਫਲ ਆ ਗਿਆ। ਯਾਨੀ ਕਿ ਆਪਾਂ ਕਹੀਏ ਇੱਕ ਗਿਲਾਸ ਦਾ ਮੁੱਲ ਕਿੰਨਾ ਹੈ? 120 ਰੁਪਏ। ਠੀਕ ਹੈ, ਇੱਕ ਗਿਲਾਸ ਦਾ ਮੁੱਲ ਕਿੰਨਾ ਹੈ ਬੱਚੋ? 120 ਰੁਪਏ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਸਵਾਲ ਨੰਬਰ 6। 19 ਜਿਓਮੈਟਰੀਆਂ ਬਾਕਸਾਂ ਦਾ ਮੁੱਲ 2850 ਹੈ। ਇੱਕ ਜਿਓਮੈਟਰੀ ਬਾਕਸ ਦਾ ਮੁੱਲ ਪਤਾ ਕਰਨਾ। ਉਹੀ ਹੈ ਬੱਚੋ, 19 ਦਾ ਦੇ ਰੱਖਿਆ, ਇੱਕ ਦਾ ਪਤਾ ਕਰਨਾ। ਆਪਾਂ ਕੀ ਕਰਾਂਗੇ? ਭਾਗ ਕਰਾਂਗੇ। 19 ਦਾ ਕਿੰਨਾ ਹੈ ਬੱਚੋ? 2850। ਤੇ ਇੱਕ ਦਾ ਪਤਾ ਕਰਨ ਲਈ ਕੀ ਕਰਾਂਗੇ? 2850 ਭਾਗ 19 ਕਰਾਂਗੇ ਬੱਚੋ। ਠੀਕ ਹੈ, ਚਲੋ ਕਰਦੇ ਆ। 2850 ਭਾਗ 19 ਤੇ ਬੱਚੋ ਕੀ ਹੋਊਗਾ? 19 ਇੱਕ 19, 19 ਦੂਣੇ 38 ਹੁੰਦਾ, ਤਾਂ ਆਪਾਂ ਕੀ ਕਰਾਂਗੇ? ਇੱਕ ਨਾਲ 19 ਦਾ ਘਟੋ ਕਰਾਂਗੇ। ਠੀਕ ਹੈ, 19 ਏਕਮ 19। ਆ 8 ਹੈ, 8 ਦਾ ਕੀ ਬਣ ਜਾਊਗਾ? 18। 18 ਚੋਂ 9 ਗਏ ਬੱਚੋ, ਕਿੰਨਾ ਆ ਗਿਆ? 9, 0 ਹੋ ਗਿਆ। ਆ ਬੱਚੋ 5 ਆਪਾਂ ਨੇ ਤਾਰ ਲਿਆ। ਹੁਣ 19 ਦੇ ਪਹਾੜੇ 'ਚ ਦੇਖੋ ਬੱਚੋ, 5 95 ਆਂਦੇ ਆਂਦੇ, 19 5 95, ਠੀਕ ਹੈ ਬੱਚੋ, 0 ਹੋ ਗਿਆ। ਹੁਣ ਆਪਾਂ ਨੇ ਕੀ ਕਰ ਲਿਆ? 0 ਉਤਾਰ ਲਿਆ ਬੱਚੋ। 19 0 0, ਠੀਕ ਹੈ। ਆਪਣਾ ਕੀ ਹੈ? 0। ਆਪਣਾ ਕੀ ਹੈ? ਬਾਕੀ ਆ ਗਿਆ ਤੇ ਆਪਣਾ ਕੀ ਆ ਗਿਆ? ਭਾਗਫਲ ਆ ਗਿਆ ਬੱਚੋ। ਯਾਨੀ ਕਿ ਆਪਾਂ ਕਹੀਏ ਇੱਕ ਜਮੈਟਰੀ 150 ਰੁਪਏ ਦੀ ਹੈ। ਇੱਕ ਜਮੈਟਰੀ ਕਿੰਨੇ ਦੀ ਹੈ? 150 ਰੁਪਏ ਦੀ ਹੈ। ਇੱਕ ਜਮੈਟਰੀ ਦਾ ਮੁੱਲ ਕਿੰਨਾ ਹੈ ਬੱਚੋ? ਆਪਾਂ ਉਰੇ ਲਿਖ ਸਕਦੇ ਆ 150 ਰੁਪਏ। ਠੀਕ ਹੈ, ਇਹ ਇੱਕ ਜਮੈਟਰੀ ਦਾ ਮੁੱਲ ਹੈ। ਠੀਕ, ਅੱਗੇ ਦੇਖੋ। ਸੱਤਵਾਂ ਸਵਾਲ ਬੱਚੋ, ਪੈਟਰੋਲ ਦੇ 1 ਲੀਟਰ ਦਾ ਮੁੱਲ 73 ਰੁਪਏ ਹੈ ਤੇ 12 ਲੀਟਰ ਪੈਟਰੋਲ ਦਾ ਮੁੱਲ। ਦੇਖੋ, ਇੱਕ ਦਾ ਦਿਆ ਹੋਇਆ ਆਪਾਂ ਨੇ, ਹੁਣ 12 ਦਾ ਪੁੱਛਿਆ। ਉਰੇ ਕੀ ਕਰਾਂਗੇ? ਗੁਣਾ ਕਰਾਂਗੇ, ਹੈ ਨਾ? 1 ਲੀਟਰ ਦਾ ਮੁੱਲ ਕਿੰਨਾ? 73 ਰੁਪਏ। ਤੇ 12 ਲੀਟਰ ਦਾ ਪਤਾ ਕਰਨ ਲਈ ਆਪਾਂ ਕੀ ਕਰਾਂਗੇ? 73 ਗੁਣਾ 12 ਕਰਾਂਗੇ। ਚਲੋ ਕਰਦੇ ਹਾਂ ਬੱਚੋ। 73 ਗੁਣਾ 12, 2 ਤੀਏ 6, 2 ਸੱਤੇ 14, ਗੁਣਾ ਇੱਕ ਦਾ ਪਹਾੜਾ ਬੱਚੋ, ਸਿੱਧਾ ਲਿਖ ਦਿਆਂਗੇ ਆਪਾਂ 73, 6, 4 ਤੇ 3 7, 7 1 8, ਯਾਨੀ ਕਿ ਕੀ ਆ ਗਿਆ ਬੱਚੋ? 876 ਰੁਪਏ ਆ ਗਿਆ, 876 ਰੁਪਏ। ਠੀਕ ਹੈ ਬੱਚੋ, ਕਿੰਨਾ ਆ ਗਿਆ? 876 ਰੁਪਏ। 12 ਦਾ ਲੀਟਰ ਦਾ ਜਿਹੜਾ ਕਿੰਨੇ ਰੁਪਏ ਦੇ ਨੇ? 12 ਲੀਟਰ ਆਊਗਾ ਪੈਟਰੋਲ, 876 ਰੁਪਏ ਦਾ ਆਊਗਾ। ਠੀਕ ਹੈ, ਮੁੱਲ ਆਪਾਂ ਨੂੰ ਪਤਾ ਲੱਗ। ਅੱਠਵਾਂ ਦੇਖੋ ਬੱਚੋ, 25 ਕਿਲੋਗ੍ਰਾਮ ਚਾਵਲ ਦਾ ਮੁੱਲ 2000 ਹੈ। 1 ਕਿਲੋਗ੍ਰਾਮ ਚਾਵਲ ਦਾ ਮੁੱਲ, ਦੇਖੋ, 25 ਦਾ ਦੇ ਰੱਖਿਆ, ਇੱਕ ਦਾ ਕੱਢਣਾ ਹੈ, ਤਾਂ ਆਪਾਂ ਕੀ ਕਰਦੇ ਹੁੰਦੇ ਆ ਬੱਚੋ? 25 ਮੁੱਲ, 25 ਕਿਲੋ ਦਾ ਕਿੰਨਾ? 2000। ਆਪਾਂ ਕੀ ਕਰਾਂਗੇ ਬੱਚੋ? ਹੁਣ ਇੱਕ ਦਾ ਕੱਢਣਾ, ਆਪਾਂ ਕੀ ਕਰਦੇ ਹੁੰਦੇ ਆ? ਭਾਗ ਕਰਦੇ ਆਪਾਂ, 25 ਨਾਲ ਭਾਗ ਕਰ ਦਿਆਂਗੇ। ਚਲੋ, 2000 ਨੂੰ ਆਪਾਂ ਬੱਚੋ 25 ਨਾਲ ਭਾਗ ਕਰ ਦਿਆਂਗੇ। ਕੀ ਆਊਗਾ ਬੱਚੋ? ਦੇਖੋ, 25 ਅੱਠੇ 200, ਠੀਕ ਹੈ, 0, ਫਿਰ ਆਪਾਂ ਨੇ 0 ਉਤਾਰ ਲਿਆ ਬੱਚੋ। 25 0 0 0 ਜਿਹੜਾ ਹੈ ਉਹ ਆਪਣਾ ਬਾਕੀ ਆ ਗਿਆ ਤੇ 80 ਜਿਹੜਾ ਆਪਣਾ ਭਾਗਫਲ ਆ ਗਿਆ। ਯਾਨੀ ਕਿ ਆਪਾਂ ਕਹੀਏ ਕਿ 1 ਕਿਲੋ ਚਾਵਲ ਕਿੰਨੇ ਰੁਪਏ ਦਾ ਹੈ? 80 ਰੁਪਏ ਦਾ। ਠੀਕ ਹੈ, ਕਿੰਨੇ ਦਾ ਬੱਚੋ? 80 ਰੁਪਏ ਦਾ ਹੈ। 1 ਕਿਲੋ ਚਾਵਲ ਦਾ ਮੁੱਲ ਜਿਹੜਾ ਹੈ 80 ਰੁਪਏ ਹੈ। ਠੀਕ ਹੈ ਬੱਚੋ, ਅੱਗੇ ਦੇਖੋ ਨੌਵਾਂ ਸਵਾਲ। 1 ਮੀਟਰ ਕੱਪੜੇ ਦਾ ਮੁੱਲ 500 ਰੁਪਏ ਹੈ, 18 ਮੀਟਰ ਦਾ ਪਤਾ ਕਰਨਾ। ਦੇਖੋ, ਇੱਕ ਦਾ ਦੇ ਰੱਖਿਆ, 18 ਦਾ ਪਤਾ ਕਰਨਾ। ਆਪਾਂ ਕੀ ਕਰਾਂਗੇ? ਗੁਣਾ ਕਰਾਂਗੇ। ਇੱਕ ਦਾ ਕਿੰਨਾ ਹੈ ਬੱਚੋ? 500 ਹੈ। 18 ਦਾ ਪਤਾ ਕਰਨ ਲਈ ਕੀ ਕਰਾਂਗੇ? 500 ਗੁਣਾ 18 ਕਰਾਂਗੇ। ਚਲੋ ਕਰਦੇ ਹਾਂ। 500 ਗੁਣਾ 18, 8 0 0, 8 0 0, 8 ਪੰਜੇ 40। ਇੱਕ ਦਾ ਪਹਾੜਾ ਹੈ, ਸਿੱਧਾ ਹੀ ਲਿਖ ਦਾਂਗੇ। 0 0 0, 5 ਤੇ 4 9, ਯਾਨੀ ਕਿ ਕੀ ਆ ਗਿਆ? 9000 ਰੁਪਏ ਦਾ ਹੋ ਗਿਆ। ਕਿੰਨਾ? 18 ਮੀਟਰ ਕਿੰਨੇ ਦਾ ਹੈ? 9000 ਰੁਪਏ ਦਾ ਹੋ ਗਿਆ, 9000 ਰੁਪਏ। ਠੀਕ ਹੈ ਬੱਚੋ, ਅੱਗੇ ਦੇਖੋ ਬੱਚੋ, ਖਾਲੀ ਥਾਵਾਂ ਨੇ, ਖਾਲੀ ਥਾਵਾਂ ਭਰਨੀ ਆਪਾਂ ਨੇ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾ ਜਿਹੜਾ ਹੈ ਕੀ ਹੈ ਬੱਚੋ? 13 ਗੁਣਾ 8, ਯਾਨੀ 13 ਅੱਠੇ 104। ਠੀਕ ਹੈ, ਅੱਗੇ ਦੇਖੋ ਬੱਚੋ, 24 ਪੰਜੇ 120। ਠੀਕ ਹੈ ਬੱਚੋ, ਹੁਣ 24 ਭਾਗ 3, ਯਾਨੀ ਕਿ 3 ਦੇ ਪਹਾੜੇ 'ਚ ਦੇਖੋ 24 ਕਿੰਨੇ ਨੰਬਰ ਤੇ ਆਊਗਾ? 8 ਤੀਏ 24 ਹੁੰਦਾ ਤਾਂ 8 ਨੰਬਰ ਤੇ ਆਊਗਾ। ਠੀਕ ਹੈ, ਤੇ 8 ਦੇ ਪਹਾੜੇ 'ਚ ਦੇਖੋ 72 ਕਿੰਨੇ ਨੰਬਰ ਤੇ ਆਉਂਦਾ, ਯਾਨੀ ਕਿ 8 ਤੋਂ 72 ਨੂੰ ਭਾਗ ਕਰਾਂ, ਕੀ ਆਊਗਾ? 8 9 72। ਠੀਕ ਹੈ, ਅੱਗੇ ਦੇਖੋ, 25 ਗੁਣਾ 6 ਬੱਚੋ ਕਿੰਨਾ ਹੁੰਦਾ ਹੈ? 150। ਤੇ 100 ਭਾਗ 10 ਕਿੰਨਾ ਹੁੰਦਾ ਬੱਚੋ? 10 ਹੁੰਦਾ। ਠੀਕ ਹੈ, ਅੱਛਾ, 1000 ਵਿੱਚ 100 ਰੁਪਏ ਦੇ ਕਿੰਨੇ ਨੋਟ ਹੋਣਗੇ ਬੱਚੋ? 100 'ਚ ਕਿੰਨੇ ਜ਼ੀਰੋ ਹੁੰਦੀ ਹੈ? ਦੋ। ਦੋ ਜ਼ੀਰੋ ਹਟਾ ਦਿਓ ਪਿੱਛੇ ਵਾਲੇ, ਕਿੰਨੇ ਰਹਿ ਗਏ? 10 ਨੋਟ। ਅੱਛਾ, 300 ਵਿੱਚ 50 ਰੁਪਏ ਦੇ ਕਿੰਨੇ ਨੋਟ ਹੋਣਗੇ? 300 ਨੂੰ ਆਪਾਂ 50 ਨਾਲ ਭਾਗ ਕਰਾਂਗੇ, ਕੀ ਆਊਗਾ? 0 6, 5 ਛਿਕੇ 30 ਹੁੰਦਾ, ਯਾਨੀ ਕਿ 6 ਨੋਟ ਹੋਣਗੇ। ਠੀਕ ਹੈ ਬੱਚੋ, ਅੱਗੇ ਦੇਖੋ, ਹੁਣ 50 ਵਿੱਚ 20 ਰੁਪਏ ਦੇ ਕਿੰਨੇ, 500 ਵਿੱਚ 20 ਰੁਪਏ ਦੇ ਕਿੰਨੇ ਨੋਟ ਹੋਣਗੇ? 20 ਨਾਲ ਆਪਾਂ ਭਾਗ ਕਰ ਦਾਂਗੇ, 0, ਕਿੰਨਾ ਆ ਗਿਆ ਬੱਚੋ? 25। ਕਿੰਨੇ? 25 ਨੋਟ ਹੋਣਗੇ। ਠੀਕ ਹੈ ਬੱਚੋ, ਅੱਗੇ ਦੇਖੋ, 2000 ਵਿੱਚ 500 ਦੇ ਰੁਪਏ ਕਿੰਨੇ ਹੋਣਗੇ? ਤੇ 2000 ਨੂੰ ਆਪਾਂ 500 ਨਾਲ ਕੀ ਕਰਦੇ ਹਾਂ ਬੱਚੋ? ਭਾਗ ਕਰ ਦਾਂਗੇ। ਦੋ ਜ਼ੀਰੋ ਨਾਲ ਦੋ ਜ਼ੀਰੋ, ਕਿੰਨਾ? 5 ਚੌਕੇ 20, ਯਾਨੀ ਕਿ ਚਾਰ ਨੋਟ ਹੋਣਗੇ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you.